ਸਤਨਾਮ ਵਾਹਿਗੁਰੂ ਸਾਹਿਬ ਜੀਓ। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਮ। ਮਨ ਬੇਦਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸ਼ਾਹੋ। ਔਟ ਗੋਵਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਵਿਖਿਆ ਪੋਹ ਨਾ ਸਕਈ, ਮਿਲ ਸਾਧੂ ਗੁਣ ਗਾਹੋ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹੋ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨ ਵਿਛੜਿਆ ਹੋ। ਬਾਰ ਜਾਉ ਲਖ ਬੇਰੀਆਂ, ਹਰ ਸੱਜਣ ਅਗਮ ਅਗਾਹੋ। ਸ਼ਰਮ ਪਈ ਨਾਰਾਇਣ, ਨਾਨਕ ਦਰ ਪਈਆ। ਪੋਖ ਸੋਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹੋ। ਪੋਖ ਸੋਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਸਤਸੰਗੀ ਜਨੋ, ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਅੱਜ Poh de mahine di sangrand ਹੈ, Poh de mahine ਦੀ ਸ਼ੁਰੂਆਤ ਹੈ, ਜਿਸ ਉਪਲਕਸ਼ ਵਿੱਚ ਆਪਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਉਚਾਰੀ ਹੋਈ ਬਾਰਾਂਮਾਂਹ ਬਾਣੀ ਵਿੱਚੋਂ ਹੁਣੇ ਸ਼ਬਦ ਸਰਵਣ ਕੀਤਾ ਹੈ, ਜਿਸ ਦੀ ਆਪਾਂ ਨੇ ਵਿਚਾਰ ਕਰਨੀ ਹੈ ਤਾਂ ਜੋ ਸਾਨੂੰ ਸਮਝ ਪੈ ਸਕੇ ਕਿ ਗੁਰੂ ਮਹਾਰਾਜ ਸਾਨੂੰ ਕੀ ਕੁਝ ਕਰਨ ਲਈ ਆਖਦੇ ਹਨ, ਮਹਾਰਾਜ ਜੀ ਦਾ ਉਪਦੇਸ਼ ਸਾਨੂੰ ਕੀ ਸਮਝਾਉਣਾ ਕਰਦਾ ਹੈ। ਆਓ ਜੀ ਗੱਜ ਵੱਜ ਕੇ ਫਤਿਹ ਦੀ ਸਾਂਝ ਕਰੀਏ ਤੇ ਵਿਚਾਰ ਦੀ ਆਰੰਭਤਾ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਹੋ। Poh ਦਾ ਮਹੀਨਾ ਜੋ ਕਿ ਬੜੀ ਹੀ ਠੰਡ ਦਾ ਮਹੀਨਾ ਮੰਨਿਆ ਜਾਂਦਾ ਹੈ। ਇਸ ਮਹੀਨੇ ਇਤਨੀ ਠੰਡ ਪੈਂਦੀ ਹੈ ਜੋ ਸਾਡੇ ਹੱਡੀਆਂ ਨੂੰ ਚੀਰਦੀ ਹੋਈ ਸਾਡੇ ਹਿਰਦੇ ਤੇ ਵੀ ਅਸਰ ਦਿਖਾਉਂਦੀ ਹੈ। ਭਾਵ ਕਿ ਜਿਸ ਕਰਕੇ ਸਾਡਾ ਮਨ ਵੀ ਡੋਲ ਜਾਂਦਾ ਹੈ ਤੇ ਸਾਨੂੰ ਇਤਨੇ ਗਰਮ ਵਸਤਰ ਪਹਿਨਣੇ ਪੈਂਦੇ ਹਨ, ਜਿਸ ਕਰਕੇ ਸਾਡਾ ਬਚਾਅ ਠੰਡ ਤੋਂ ਹੋ ਸਕੇ। ਪਰ ਮਹਾਰਾਜ ਦੱਸਦੇ ਹਨ ਕਿ ਉਹ ਗੁਰਸਿੱਖ ਰੂਹਾਂ ਜੋ ਸਦਾ ਹੀ ਆਪਣੇ ਕੰਠ ਉੱਤੇ ਪਰਮਾਤਮਾ ਦਾ ਨਾਮ ਧਾਰਨ ਕਰਕੇ, ਭਾਵ ਪਰਮਾਤਮਾ ਦਾ ਨਾਮ ਅੱਠੇ ਪਹਿਰ ਸਲਾਉਂਦੇ ਹਨ, ਉਹਨਾਂ ਉੱਤੇ ਇਸ ਮਹੀਨੇ ਦੀ ਠੰਡ ਦਾ ਅਸਰ ਦੇਖਣ ਨੂੰ ਨਹੀਂ ਮਿਲਦਾ। ਇਹ ਠੰਡ ਦਾ ਅਸਰ ਉਹਨਾਂ ਗੁਰਸਿੱਖ ਰੂਹਾਂ ਉੱਤੇ ਨਹੀਂ ਹੁੰਦਾ ਜੋ ਸਦਾ ਹੀ ਪਰਮਾਤਮਾ ਦਾ ਨਾਮ ਜਪਦੇ ਹਨ, ਸਦਾ ਹੀ ਉਸ ਨੂੰ ਯਾਦ ਰੱਖਦੇ ਹਨ, ਕਦੇ ਵੀ ਮਾੜੇ ਕਰਮ ਨਹੀਂ ਕਰਦੇ। ਕਿਉਂਕਿ ਸਾਨੂੰ ਪਤਾ ਹੀ ਹੈ ਕਿ ਕਿਵੇਂ ਇਸ ਮਹੀਨੇ ਨੂੰ ਸ਼ਹਾਦਤ ਦੇ ਮਹੀਨੇ ਨਾਲ ਵੀ ਜਾਣਿਆ ਜਾਂਦਾ ਹੈ। ਇਸ ਮਹੀਨੇ ਕਿਵੇਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਗੁਰਸਿੱਖ ਪਿਆਰੇ, ਮਹਾਰਾਜ ਜੀ ਦੇ ਲਾਲ ਦੁਲਾਰੇ ਸਾਹਿਬਜ਼ਾਦੇ ਵੀ ਇਸ ਠੰਡ ਦੇ ਮਹੀਨੇ ਵਿੱਚ ਸ਼ਹਾਦਤ ਦਾ ਜਾਮ ਹੱਸਦੇ ਹੋਏ ਪੀ ਗਏ। ਤੇ ਸਾਨੂੰ ਇਸ ਇਤਿਹਾਸ ਤੋਂ ਇਹ ਦੇਖਣ ਨੂੰ ਮਿਲਦਾ ਹੈ ਕਿ ਕਿਵੇਂ ਗੁਰਸਿੱਖ ਰੂਹਾਂ ਗੁਰੂ ਦੇ ਉਪਦੇਸ਼ ਨੂੰ ਧਾਰਨ ਕਰਕੇ ਇਸ ਠੰਡ ਦੇ ਅਸਰ ਤੋਂ ਬਚੇ ਰਹਿੰਦੇ ਹਨ। ਭਾਵੇਂ ਬਾਹਰੀ ਤੌਰ ਤੇ ਉਹਨਾਂ ਦੇ ਸਰੀਰਾਂ ਉੱਤੇ ਠੰਡ ਦਾ ਪ੍ਰਭਾਵ ਜ਼ਰੂਰ ਦੇਖਣ ਨੂੰ ਮਿਲਦਾ ਹੈ, ਪਰ ਉਹਨਾਂ ਦਾ ਜੋ ਅੰਦਰ ਹੈ ਉਹ ਕਦੇ ਵੀ ਡੋਲਦਾ ਨਹੀਂ। ਭਾਵ ਇਹ ਠੰਡ ਉਹਨਾਂ ਗੁਰਸਿੱਖ ਰੂਹਾਂ ਉੱਤੇ ਆਪਣਾ ਅਸਰ ਨਹੀਂ ਦਿਖਾ ਪਾਉਂਦੀ। ਮਨ ਬੇਦਿਆ ਚਰਨਾਰਬਿੰਦ ਦਰਸ਼ਨ ਲਗੜਾ ਸ਼ਾਹੋ, ਜਿਨ੍ਹਾਂ ਦਾ ਮਨ ਪਰਮਾਤਮਾ ਦੇ ਚਰਨ ਕਮਲਾਂ ਨਾਲ ਬੰਨਿਆ ਹੋਇਆ ਹੈ। ਜੋ ਆਪਾਂ ਪਹਿਲੀ ਪੰਕਤੀ ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰ ਨਾਹ, ਜੋ ਇਹ ਪੰਕਤੀ ਪੜ੍ਹੀ ਸੀ, ਉਸ ਦਾ ਨਿਰਣਾ ਇਸ ਅਗਲੀ ਪੰਕਤੀ ਵਿੱਚ ਹੈ ਕਿ ਉਹ ਗੁਰਸਿੱਖ ਜੀ ਜਿਨ੍ਹਾਂ ਦਾ ਮਨ ਪਰਮਾਤਮਾ ਦੇ ਚਰਨ ਕਮਲਾਂ ਨਾਲ ਵਿੰਨਿਆ ਹੋਇਆ ਹੈ ਤੇ ਜਿਨ੍ਹਾਂ ਅੰਦਰ ਪਰਮਾਤਮਾ ਦੇ ਦਰਸ਼ਨਾਂ ਦੀ ਤਾਂਘ ਹੈ। ਇਹ ਨਿਰਣਾ ਮਹਾਰਾਜ ਨੇ ਅਗਲੀ ਪੰਕਤੀ ਵਿੱਚ ਇਸ ਲਈ ਕੀਤਾ ਕਿਉਂਕਿ ਸਾਨੂੰ ਇਹ ਸਮਝ ਪੈ ਸਕੇ ਕਿ ਮਹਾਰਾਜ ਨੇ ਕਿੰਨਾ ਗੁਰਸਿੱਖ ਰੂਹਾਂ ਬਾਰੇ ਗੱਲ ਕੀਤੀ ਹੈ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ। ਉਹ ਫਿਰ ਆਪਣੀ ਓਟ ਉਸ ਪਰਮਾਤਮਾ ਉੱਤੇ ਟਿਕਾ ਕੇ ਰੱਖਦੇ ਹਨ ਜੋ ਪਰਮਾਤਮਾ ਨੇ ਇਸ ਸੰਸਾਰ ਦੀ ਰਚਨਾ ਕੀਤੀ ਹੈ, ਇਸ ਸੰਸਾਰ ਨੂੰ ਪਾਲ ਰਿਹਾ ਹੈ। ਭਾਵ ਇਸ ਲੋਕ ਦੀ ਸੰਭਾਲ ਕਰ ਰਿਹਾ ਹੈ। ਇੱਥੇ ਮਹਾਰਾਜ ਨੇ ਉਸ ਪਰਮਾਤਮਾ ਦੇ ਜੋ ਨਾਮ ਦੱਸੇ ਹਨ, ਜਿਨ੍ਹਾਂ ਕਰਕੇ ਆਪਾਂ ਜਾਣ ਸਕਦੇ ਹਾਂ ਕਿ ਉਹ ਪਰਮਾਤਮਾ ਕਿਤਨਾ ਵਿਸ਼ਾਲ ਹੈ। ਇੱਥੇ ਮਹਾਰਾਜ ਨੇ ਗੋਬਿੰਦ ਉਸ ਪਰਮਾਤਮਾ ਲਈ ਵਰਤਿਆ ਹੈ, ਗੋਪਾਲ ਵੀ ਉਸ ਪਰਮਾਤਮਾ ਲਈ ਨਾਮ ਵਰਤਿਆ ਹੈ ਤੇ ਸੁਆਮੀ ਭਾਵ ਕਿ ਜੋ ਸਭ ਦਾ ਮਾਲਕ ਹੈ। ਇਸ ਕਰਕੇ ਮਹਾਰਾਜ ਦੱਸਦੇ ਹਨ ਕਿ ਉਸ ਪਰਮਾਤਮਾ ਦੀ ਜੋ ਇਬਾਦਤ ਕਰਦੇ ਹਨ, ਉਸ ਦੀ ਸੇਵਾ ਕਰਦੇ ਹਨ, ਉਹਨਾਂ ਉੱਤੇ ਇਸ ਠੰਡ ਦਾ ਅਸਰ ਨਹੀਂ ਹੁੰਦਾ। ਵਿਖਿਆ ਪੋਹਿ ਨਾ ਸਕਈ ਮਿਲ ਸਾਧੂ ਗੁਣ ਗਾਹੋ। ਉਸ ਪਰਮਾਤਮਾ ਦੀ ਓਟ ਨੂੰ ਧਾਰਨ ਸਦਕਾ ਫਿਰ ਉਹਨਾਂ ਉੱਤੇ ਵਿਖਿਆ ਭਾਵ ਕਿ ਮਾਇਆ ਆਪਣਾ ਅਸਰ ਨਹੀਂ ਦਿਖਾ ਪਾਉਂਦੀ, ਕਿਉਂਕਿ ਇਹ ਮਾਇਆ ਇਤਨੀ ਬਲਵਾਨ ਹੈ ਕਿ ਹਰ ਇੱਕ ਜੀਅ ਉੱਤੇ ਆਪਣਾ ਅਸਰ ਦਿਖਾਉਂਦੀ ਹੈ। ਭਾਵੇਂ ਆਪਾਂ ਰਿਸ਼ਤਿਆਂ ਵਿੱਚ ਮਾਇਆ ਦਾ ਅਸਰ ਦੇਖਦੇ ਹਾਂ, ਭਾਵੇਂ ਵਸਤੂਆਂ ਨੂੰ ਆਪਾਂ ਮਾਇਆ ਆਖ ਸਕਦੇ ਹਾਂ ਕਿ ਕਿਸ ਤਰ੍ਹਾਂ ਕੋਈ ਜੀਅ ਇਸ ਮਾਇਆ ਦੇ ਜੰਜਾਲ ਵਿੱਚ ਫਸਿਆ ਹੋਇਆ ਹੈ। ਪਰ ਜੋ ਗੁਰਸਿੱਖ ਰੂਹਾਂ ਉਸ ਸੱਚੇ ਸਾਧੂ ਦੇ ਨਾਲ ਜੁੜ ਕੇ ਪਰਮਾਤਮਾ ਦੇ ਗੁਣ ਗਾਉਂਦੀਆਂ ਹਨ, ਫਿਰ ਉਹ ਗੁਰਸਿੱਖ ਰੂਹਾਂ ਉੱਤੇ ਇਸ ਮਾਇਆ ਦਾ ਅਸਰ ਦੇਖਣ ਨੂੰ ਨਹੀਂ ਮਿਲਦਾ। ਭਾਵ ਉਸ ਗੁਰਸਿੱਖ ਰੂਹਾਂ ਉੱਤੇ ਇਸ ਮਾਇਆ ਦਾ ਅਸਰ ਨਹੀਂ ਪੈਂਦਾ, ਇਹ ਮਾਇਆ ਆਪਣਾ ਜ਼ੋਰ ਉਹਨਾਂ ਉੱਤੇ ਨਹੀਂ ਪਾ ਸਕਦੀ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਜਿਸ ਪਰਮਾਤਮਾ ਤੋਂ ਸਾਡਾ ਜਨਮ ਹੋਇਆ ਹੈ, ਭਾਵ ਜਿਸ ਪਰਮਾਤਮਾ ਨੇ ਸਾਡੀ ਉਤਪਤੀ ਕੀਤੀ ਹੈ, ਉਸ ਪਰਮਾਤਮਾ ਵਿੱਚ ਹੀ ਫਿਰ ਉਹ ਗੁਰਸਿੱਖ ਜੁੜੇ ਰਹਿੰਦੇ ਹਨ ਤੇ ਇਸ ਸੱਚੀ ਪ੍ਰੀਤ ਕਰਕੇ ਹੀ ਪਰਮਾਤਮਾ ਨਾਲ ਸਾਡਾ ਮੇਲ ਹੁੰਦਾ ਹੈ। ਕਿਉਂਕਿ ਆਪਾਂ ਜਿੱਥੇ ਸੰਸਾਰਕ ਵਸਤੂਆਂ ਦੀ, ਸੰਸਾਰਕ ਰਿਸ਼ਤਿਆਂ ਦੀ ਗੱਲ ਕਰਦੇ ਹਾਂ, ਤੇ ਜੇਕਰ ਸਾਡਾ ਪਿਆਰ ਸੰਸਾਰਕ ਵਸਤੂਆਂ, ਸੰਸਾਰਕ ਰਿਸ਼ਤਿਆਂ ਜਾਂ ਸੰਸਾਰਕ ਪਦਾਰਥਾਂ ਵਿੱਚ ਹੈ, ਤੇ ਐਸੀ ਪ੍ਰੀਤ ਨੂੰ ਝੂਠੀ ਪ੍ਰੀਤ ਕਿਹਾ ਜਾਂਦਾ ਹੈ। ਕਿਉਂਕਿ ਗੁਰਬਾਣੀ ਵਿੱਚ ਵੀ ਆਉਂਦਾ ਹੈ, ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੈ, ਕਿਆ ਦਾਰਾ ਕਿਆ ਮੀਤ। ਮਹਾਰਾਜ ਦੱਸਦੇ ਹਨ ਕਿ ਸੰਸਾਰ ਵਿੱਚ ਜਿਤਨੇ ਵੀ ਰਿਸ਼ਤੇ ਨਾਤੇ ਹਨ ਜਾਂ ਸਾਡਾ ਪਿਆਰ ਕਿਸੇ ਵੀ ਵਸਤੂ ਨਾਲ ਹੈ, ਤਾਂ ਕੇਵਲ ਕਿਸੇ ਸੁੱਖ ਕਰਕੇ ਹੈ। ਸਾਨੂੰ ਇਹ ਹੁੰਦਾ ਹੈ ਕਿ ਸਾਨੂੰ ਉਸ ਵਸਤੂ ਤੋਂ, ਉਸ ਰਿਸ਼ਤਿਆਂ ਤੋਂ ਇਹ ਲਾਭ ਹੋਵੇਗਾ ਤੇ ਇਸ ਕਰਕੇ ਸਾਡੀ ਪ੍ਰੀਤ ਉਹਨਾਂ ਨਾਲ ਹੁੰਦੀ ਹੈ। ਮਹਾਰਾਜ ਦੱਸਦੇ ਹਨ ਕਿ ਐਸੀ ਪ੍ਰੀਤ ਝੂਠੀ ਪ੍ਰੀਤ ਹੈ, ਭਾਵ ਇਹ ਸੱਚਾ ਪਿਆਰ ਨਹੀਂ, ਕਿਉਂਕਿ ਇਸ ਵਿੱਚ ਸਮਰਪਣ ਨਹੀਂ ਹੈ। ਤੇ ਫਿਰ ਮਹਾਰਾਜ ਦੱਸਦੇ ਹਨ ਕਿ ਸੱਚੀ ਪ੍ਰੀਤ ਕਿਹੜੀ ਹੁੰਦੀ ਹੈ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਕਿ ਐਸੀ ਪ੍ਰੀਤ ਜਿਸ ਕਰਕੇ ਫਿਰ ਸਾਡੀ ਹੋਰ ਕਿਸੇ ਵਿੱਚ ਰੁਚੀ ਨਹੀਂ ਰਹਿੰਦੀ, ਹੋਰ ਕਿਸੇ ਨਾਲ ਸਾਡੀ ਪ੍ਰੀਤ ਨਹੀਂ ਰਹਿੰਦੀ ਤੇ ਕੇਵਲ ਉਸ ਅਕਾਲ ਪੁਰਖ ਨਾਲ ਹੀ ਆਪਾਂ ਜੁੜ ਜਾਂਦੇ ਹਾਂ। ਤੇ ਮਹਾਰਾਜ ਇੱਥੇ ਸਾਨੂੰ ਇਹ ਸਮਝਾਉਣਾ ਕਰਦੇ ਹਨ ਕਿ ਜਿਸ ਪਰਮਾਤਮਾ ਨੇ ਸਾਡੀ ਉਤਪਤੀ ਕੀਤੀ ਹੈ, ਫਿਰ ਸਾਡਾ ਜੁੜਨਾ ਉਸ ਪਰਮਾਤਮਾ ਨਾਲ ਹੀ ਹੁੰਦਾ ਹੈ। ਉਸ ਸੱਚੀ ਪ੍ਰੀਤ ਨੂੰ ਹੀ ਮਹਾਰਾਜ ਨੇ ਅਸਲ ਪ੍ਰੀਤ ਦੱਸਿਆ ਹੈ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜਿਆ ਹੋ। ਇਸ ਪ੍ਰੀਤ ਸਦਕਾ ਸਾਡਾ ਫਿਰ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ ਤੇ ਐਸਾ ਮਿਲਾਪ ਹੁੰਦਾ ਹੈ ਕਿ ਫਿਰ ਤੋਂ ਆਪਾਂ ਉਸ ਪਰਮਾਤਮਾ ਤੋਂ ਨਹੀਂ ਵਿਛੜਦੇ, ਭਾਵ ਸਦਾ ਵਾਸਤੇ ਹੀ ਸਾਡਾ ਮਿਲਾਪ, ਸਾਡਾ ਉਸ ਵਿੱਚ ਜੁੜਨਾ ਹੋ ਜਾਂਦਾ ਹੈ। ਬਾਰ ਜਾਉ ਲੱਖ ਬੇਰੀਆਂ, ਹਰ ਸੱਜਣ ਅਗਮ ਅਗਾਹੋ। ਫਿਰ ਮਹਾਰਾਜ ਨੇ ਪਰਮਾਤਮਾ ਦੇ ਨਾਵਾਂ ਦੀ ਗੱਲ ਕੀਤੀ ਹੈ, ਜੋ ਕਿ ਪਰਮਾਤਮਾ ਦੇ ਗੁਣਾਂ ਕਰਕੇ ਇਹ ਨਾਮ ਮਹਾਰਾਜ ਨੇ ਉਚਾਰਨ ਕੀਤੇ ਹਨ। ਇੱਥੇ ਮਹਾਰਾਜ ਨੇ ਉਸ ਪਰਮਾਤਮਾ ਨੂੰ ਸੱਜਣ ਆਖਿਆ ਹੈ, ਅਗੰਮ ਆਖਿਆ ਹੈ, ਅਗਾਹ ਆਖਿਆ ਹੈ, ਕਿਉਂਕਿ ਉਹ ਪਰਮਾਤਮਾ ਹੀ ਸਾਡਾ ਸੱਚਾ ਸੱਜਣ ਹੈ, ਸਾਡਾ ਸੱਚਾ ਮਿੱਤਰ ਹੈ। ਉਹ ਪਰਮਾਤਮਾ ਜੋ ਅਗੰਮ ਹੈ, ਭਾਵ ਜਿਸ ਉੱਤੇ ਜਿਸ ਦੇ ਸਾਡਾ ਪਹੁੰਚਣਾ ਅਸੰਭਵ ਹੈ, ਭਾਵ ਜਿਸ ਨੂੰ ਕੋਈ ਲੱਭ ਨਹੀਂ ਸਕਦਾ, ਜਿਸ ਉੱਤੇ ਕਿਸੇ ਦੀ ਪਹੁੰਚ ਨਹੀਂ ਹੈ। ਤੇ ਇੱਥੇ ਅਗਾਹ ਦਾ ਅਰਥ ਹੈ ਕਿ ਉਹ ਪਰਮਾਤਮਾ ਜੋ ਇਤਨਾ ਡੂੰਘਾ ਹੈ, ਜਿਸ ਦੀ ਡੂੰਘਿਆਈ ਦਾ ਕੋਈ ਨਾਪ ਨਹੀਂ ਹੈ, ਜਿਸ ਨੂੰ ਕੋਈ ਇਹ ਨਹੀਂ ਜਾਣ ਸਕਦਾ ਕਿ ਪਰਮਾਤਮਾ ਕਿਤਨਾ ਵਿਸ਼ਾਲ, ਕਿਤਨਾ ਗਹਿਰਾ ਹੈ। ਫਿਰ ਐਸੇ ਪ੍ਰੀਤਮ, ਐਸੇ ਅਕਾਲ ਪੁਰਖ ਤੋਂ ਮੈਂ ਲੱਖਾਂ ਵੇਰੀ ਕੁਰਬਾਨ ਜਾਨਾ ਹਾਂ, ਸਦਕੇ ਜਾਨਾ ਹਾਂ। ਸ਼ਰਨ ਪਈ ਨਾਰਾਇਣ ਨਾਨਕ ਦਰ ਪਈ ਆਹੋ।
ਐਸੇ ਨਾਰਾਇਣ ਦੀ ਸ਼ਰਨ ਵਿੱਚ ਪਿਆਂ ਫਿਰ ਪਰਮਾਤਮਾ ਸਾਡੀ ਲੱਜ ਰੱਖਦਾ ਹੈ। ਭਾਵ ਜਦੋਂ ਆਪਾਂ ਉਸ ਪਰਮਾਤਮਾ ਦੇ, ਉਸ ਅਕਾਲ ਪੁਰਖ ਦੀ ਸ਼ਰਨ ਵਿੱਚ ਪੈ ਜਾਂਦੇ ਹਾਂ, ਉਸ ਨਾਲ ਜੁੜ ਜਾਂਦੇ ਹਾਂ, ਉਸ ਨੂੰ ਆਪਣਾ ਆਤਮ ਸਮਰਪਣ ਕਰ ਦਿੰਦੇ ਹਾਂ, ਤਾਂ ਇਸ ਸਦਕਾ ਫਿਰ ਉਹ ਪਰਮਾਤਮਾ ਸਾਡੀ ਸੰਸਾਰ ਵਿੱਚ ਵੀ ਲੱਜ ਰੱਖਦਾ ਹੈ। ਇਸ ਪਰਮਾਤਮਾ ਨਾਲ ਜੁੜਨ ਸਦਕਾ ਫਿਰ ਕੀ ਹੁੰਦਾ ਹੈ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਉਹ ਪਰਮਾਤਮਾ ਆਪਣੇ ਨਾਲ ਸਾਨੂੰ ਮਿਲਾ ਲੈਂਦਾ ਹੈ, ਸਾਡਾ ਲੋਕ ਤੇ ਪਰਲੋਕ ਨੂੰ ਸਵਾਰ ਦਿੰਦਾ ਹੈ। ਮਹਾਰਾਜ ਅਖੀਰ ਵਿੱਚ ਫਰਮਾਨ ਕਰਦੇ ਹਨ, ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹੋ। ਫਿਰ ਇਹ ਮਹੀਨਾ ਉਹਨਾਂ ਗੁਰਸਿੱਖ ਰੂਹਾਂ ਲਈ ਸੁਹਾਵਣਾ ਹੋ ਜਾਂਦਾ ਹੈ, ਚੰਗਾ ਬਣ ਜਾਂਦਾ ਹੈ। ਉਸ ਪਰਮਾਤਮਾ ਦੇ ਨਾਮ ਨੂੰ ਜੋ ਰੂਹਾਂ ਜਪਦੀਆਂ ਹਨ, ਜਿਨ੍ਹਾਂ ਉੱਤੇ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ, ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਮਿਲ ਜਾਂਦਾ ਹੈ, ਉਸ ਦਾ ਸੰਗ ਮਿਲ ਜਾਂਦਾ ਹੈ, ਤੇ ਫਿਰ ਉਹਨਾਂ ਲਈ ਹਰ ਇੱਕ ਸੁੱਖ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਭਾਵ ਉਹਨਾਂ ਨੂੰ ਹਰ ਇੱਕ ਸੁੱਖ ਪ੍ਰਾਪਤ ਹੋ ਜਾਂਦੇ ਹਨ। ਆਤਮਿਕ ਤੌਰ ਤੇ ਵੀ ਉਹ ਫਿਰ ਪ੍ਰਸੰਨ ਚਿੱਤ ਰਹਿੰਦੇ ਹਨ। ਆਓ ਜੀ ਹੁਣ ਇਸ ਸ਼ਬਦ ਨੂੰ ਇੱਕ ਵਾਰ ਸੰਖੇਪ ਰੂਪ ਵਿੱਚ ਵਿਚਾਰ ਲਈਏ ਕਿ ਮਹਾਰਾਜ ਸਾਨੂੰ ਕੀ ਕਹਿਣਾ ਚਾਹੁੰਦੇ ਹਨ। ਮਹਾਰਾਜ ਸਾਨੂੰ ਇਹ ਦੱਸਣਾ ਚਾਹੁੰਦੇ ਹਨ ਕਿ ਜੋ ਜੀਵ ਪਰਮਾਤਮਾ ਦੇ ਨਾਮ ਨੂੰ ਜਪਦੇ ਹਨ, ਅੱਠੇ ਪਹਿਰ ਉਸ ਨੂੰ ਸਲਾਹੁੰਦੇ ਹਨ, ਉਸ ਪਰਮਾਤਮਾ ਨਾਲ ਜੁੜਨ ਸਦਕਾ ਉਸ ਪਰਮਾਤਮਾ ਦਾ ਸਾਨੂੰ ਫਿਰ ਮੇਲ ਹੋ ਜਾਂਦਾ ਹੈ, ਜਿਸ ਨਾਲ ਸਾਡਾ ਇਹ ਲੋਕ ਵੀ ਸਵਰ ਜਾਂਦਾ ਹੈ ਤੇ ਫਿਰ ਸਾਡਾ ਪਰਲੋਕ ਵੀ ਸਵਰ ਜਾਂਦਾ ਹੈ। ਤੇ ਆਓ ਜੀ ਹੁਣ ਅਖੀਰ ਵਿੱਚ ਵਿਚਾਰ ਦੀ ਸਮਾਪਤੀ ਤੇ ਇੱਕ ਵਾਰ ਫੇਰ ਗੱਜ ਵੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।